ਤਿੰਨ ਸਾਲ ਤੋਂ ਕੀ ਹੋ ਰਿਹਾ ਹੈ, ਜਦੋਂ ਵੀ ਸਾਡੇ ਤਿਉਹਾਰ ਆਉਣ ਲੱਗਦੇ ਨੇ, ਦਿਨ ਤਿਉਹਾਰ, ਉਸ ਟਾਈਮ ਤੇ ਇਦਾਂ ਦੇ
इस हिंदू का खून न खोले, खून नहीं वो पानी है। इस हिंदू का खून जो हमसे टकराएगा चूर चूर हो जाएगा, जो हमसे टकराएगा।
ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ।
भारत माता की वंदे मातरम, जय श्री राम, जय श्री राम। जय श्री राम, जय श्री राम, भारत माता की भारत।
ਮੇਰਾ ਨਿਵੇਦਨ ਹੈ, ਜਿੰਨੇ ਰਾਮ ਭਗਤ ਇੱਥੇ ਬੈਠੇ ਆ, ਮੀਡੀਆ ਦੇ ਸਾਥੀ ਵੀ ਆਣਗੇ, ਕਿਸੇ ਵੀ
ਉਹ ਜਵਾਰ ਜਿਹੜਾ ਹੈ ਕੱਲ ਸ਼ਾਮ ਨੂੰ ਫੁੱਟਿਆ ਔਰ ਉਹ ਫੁੱਟ ਕੇ ਡੀਸੀ ਦਫ਼ਤਰ ਦੇ ਬਾਹਰ ਇਕੱਠੇ ਹੋਏ ਉੱਥੇ।
ਵੈਸੇ ਤਾਂ ਪੰਜਾਬ ਦੇ ਵਿੱਚ ਬਦਕਿਸਮਤੀ ਹੈ, ਜਦੋਂ ਹਿੰਦੂ ਸਿੱਖ ਦੀ ਗੱਲ ਹੁੰਦੀ ਸੀ ਤੇ ਹਿੰਦੂ ਸਿੱਖ ਕਦੀ ਨਹੀਂ ਸੀ ਆਪਸ ਚ ਲੜੇ।
ਓਏ ਯਾਰ
ਅਸੀਂ ਮੁਸਲਮਾਨਾਂ ਨੂੰ ਆਪ ਵਸਾਇਆ ਇੱਥੇ, ਉਹ ਬਿਲਕੁਲ ਇਹੋ ਜਿਹੀ ਗੱਲ ਨਾ ਕਰਨ, ਸਮਾਜ ਦੇ ਨਾਲ ਜੁੜ ਕੇ ਰਹਿਣ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਜਿੰਨੀਆਂ ਦਰਗਾਹਾਂ ਸੀ ਬੰਦ ਹੋ ਗਈਆਂ ਸੀ, ਇੱਕ ਵੀ ਨਹੀਂ ਸੀ ਚੱਲਦੀ। ਇੱਕ ਤਾਂ ਅਸੀਂ ਆਪਣੇ ਟਿਊਬਵੈੱਲ ਤੇ ਦਿੱਤੀ ਹੈ, ਆਹ ਲਾਰਤ ਸਮੇਂ ਕੋਲ ਖਲਵਾਈ ਹੈ। ਇਹ ਜਦੋਂ ਕੋਈ ਬਾਂਗ ਦਿੰਦੇ ਨੇ, ਅਸੀਂ ਇਹਨਾਂ ਦੇ ਨਾਲ ਹੁੰਦੇ ਆ, ਪਰ ਹਿੰਦੂ ਸਮਾਜ ਦਾ ਬੰਦਾ ਜੇ ਹਿੰਦੂ ਸਮਾਜ ਦਾ ਨਾਰਾ ਲਾਉਂਦਾ ਹੈ ਤੇ ਜੇ ਉਹਨੂੰ ਇਹ ਕੁੱਟਦੇ ਨੇ ਜਾਂ ਉਹਦਾ ਨਾਰਾ ਬੰਦ ਕਰਾਉਂਦੇ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਅੱਗੋਂ ਕੋਈ ਬੰਦਾ ਐਸਾ ਕੰਮ ਨਾ ਕਰੇ, ਉਹਨੂੰ ਵੱਧ ਤੋਂ ਵੱਧ ਸਜ਼ਾ ਦੇਣੀ ਚਾਹੀਦੀ ਹੈ, ਕਿਉਂਕਿ ਪੰਜਾਬ ਸ਼ਾਂਤ ਚੱਲ ਰਿਹਾ ਹੈ, ਇਹਨੂੰ ਸ਼ਾਂਤ ਰਹਿਣ ਦੇਣਾ ਚਾਹੀਦਾ ਹੈ। ਮੈਂ ਨਿੰਦਿਆ ਕਰਦਾ, ਗੁਰਸਿੱਖ ਹੁੰਦਾ ਹੋਇਆ ਮੁਸਲਮਾਨਾਂ ਨੂੰ ਬੜਾ ਸਤਿਕਾਰ ਦਿੱਤਾ ਹੈ, ਪਰ ਮੁਸਲਮਾਨ ਕੋਈ ਸਾਰੇ ਮਾੜੇ ਨਹੀਂ ਹੈਗੇ। ਅੱਜ ਮੇਰੇ ਕੋਲ ਸਵੇਰੇ ਤਕਰੀਬਨ ਸੌ ਮੁਸਲਮਾਨ ਆਇਆ ਸੀ ਕਿ ਕੋਲ ਬਹਿ ਕੇ ਕੰਪਰੋਮਾਈਜ਼ ਕਰਾ ਦਿਓ। ਮੈਂ ਕਿਹਾ ਕਰਾ ਦਿੰਦੇ ਆ, ਪਹਿਲਾਂ ਕਾਰਵਾਈ ਹੋ ਲੈਣ ਦਿਓ। ਕੰਪਰੋਮਾਈਜ਼ ਵਾਸਤੇ ਆਏ ਸੀ ਸੌ ਮੁਸਲਮਾਨ ਇਕੱਠੇ ਹੋ ਕੇ। ਉਹਨਾਂ ਦੀ ਸਿਆਣਪ ਜਿਹੜਾ ਸਾਡੇ ਕੋਲ ਆਏ ਨੇ। ਅਸੀਂ ਅੱਗ ਨਹੀਂ ਲੱਗਣ ਦੇਣੀ, ਅਸੀਂ ਲੜਾਈ ਨਹੀਂ ਪਾਉਣੀ, ਸਾਡੇ ਭਰਾ ਹੈਗੇ ਨੇ, ਪਰ ਹਿੰਦੂ ਸਮਾਜ ਦੇ ਨਾਲ ਉਹ ਟੱਕਰ ਨਾ ਲੈਣ, ਮੈਂ ਉਹਨਾਂ ਨੂੰ ਬੇਨਤੀ ਕਰਦਾ।
ਮਗਰ ਸਾਹਿਬ, ਪਹਿਲੇ ਪ- ਪੰਜਾਬ ਦੇ ਬਹੁਤ ਸਵਾਲ ਖੜੇ ਹੋ ਰਹੇ।
ਕੀ ਕਹਿਣਾ ਚਾਹਤੇ ਹੈਂ? ਦੇਖੋ ਜੀ, ਜਿਹੜੀ ਕੱਲ ਇੱਕ ਘਟਨਾ ਹੋਈ ਹੈ, ਇਹ ਬੜੀ ਦੁਖਦ ਹੈਗੀ ਹੈ। ਸਭ ਤੋਂ ਪਹਿਲਾਂ ਮੈਂ ਇਹਦੀ ਨਿੰਦਿਆ ਕਰਦਾ ਮੈਂ। ਪੰਜਾਬ ਦੇ ਵਿੱਚ ਕਦੀ ਵੀ ਇਸ ਤਰੀਕੇ ਦੀ ਕਦੀ ਘਟਨਾ ਨਹੀਂ ਵਾਪਰੀ ਸੀਗੀ, ਲੇਕਿਨ ਜਿਹੜੀ ਕੱਲ ਘਟਨਾ ਹੋਈ ਹੈ, ਇਹਨੇ ਇੱਕ ਚਿੰਗਾਰੀ ਹੈ, ਇਹ ਚਿੰਗਾਰੀ ਕੱਲ੍ਹ ਨੂੰ ਪੂਰੇ ਪੰਜਾਬ 'ਚ ਭੜਕਣੀ ਹੈ ਜੇ ਅਸੀਂ ਨਹੀਂ ਰੋਕਾਂਗੇ। ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰੂੰਗਾ, ਅੱਜ ਜਲੰਧਰ 'ਚ ਆਈ ਹੈ, ਕੱਲ੍ਹ ਨੂੰ ਅੰਮ੍ਰਿਤਸਰ ਜਾਏਗੀ, ਕੱਲ੍ਹ ਨੂੰ ਲੁਧਿਆਣੇ ਜਾਏਗੀ, ਕੱਲ੍ਹ ਨੂੰ ਪਟਿਆਲੇ ਜਾਏਗੀ। ਉਹ ਸਾਡਾ ਜਿਹੜਾ ਭਾਈਚਾਰਾ, ਇਹਨੂੰ ਤਹਿਸ ਨਹਿਸ ਕਰਨ ਦੀ ਪਲੈਨਿੰਗ ਹੋ ਰਹੀ ਹੈ। ਲੇਕਿਨ ਸਾਡਾ ਜਿਹੜਾ ਪੰਜਾਬ ਹੈ, ਇਹ ਗੁਰੂਆਂ ਦੀ ਧਰਤੀ ਹੈ, ਜਿਨ੍ਹਾਂ ਨੇ ਕਿਹਾ ਸੀ ਮਾਨਸ ਕੀ ਜਾਤ ਸਭੀ ਕੀ ਪਹਿਚਾਨ ਉਹ। ਅਸੀਂ ਉਸ ਮਿਸ਼ਨ ਨੂੰ ਲੈ ਕੇ ਅਸੀਂ ਸਾਰੇ ਲੋਕ ਇਕੱਤਰ ਕੰਮ ਕਰਦੇ ਹੈਗੇ ਹਾਂ। ਲੇਕਿਨ ਸਾਡੀ ਇੱਕੋ ਮੰਗ ਹੈਗੀ ਆ ਵੀ ਜਿਨ੍ਹਾਂ ਲੋਕਾਂ ਨੇ ਵੀ ਉਸ ਬੱਚੇ ਨੂੰ ਮਾਰਿਆ ਵਾ, ਜਿਹਨੇ ਜੈ ਸ਼੍ਰੀ ਰਾਮ ਦਾ ਨਾਰਾ ਲਾਇਆ ਸੀਗਾ, ਜਾਂ ਅਧਿਕਾਰ ਨਹੀਂ ਸਾਨੂੰ ਜੈ ਸ਼੍ਰੀ ਰਾਮ ਦਾ ਨਾਰਾ? ਅਸੀਂ ਅਸੀਂ ਵਾਹਿਗੁਰੂ ਜੀ ਖਾਲਸਾ ਕਹਿੰਦੇ ਹੈਗੇ ਆ, ਸਾਨੂੰ ਅਧਿਕਾਰ ਨਹੀਂ ਹੈ? ਉਹਨਾਂ ਨੇ ਅੱਲਾਹ ਕੋ ਨਾਰਾ ਲਾਇਆ, ਸਾਨੂੰ ਲਾਉਣ, ਸਾਨੂੰ ਕੋਈ ਮਤਲਬ ਨਹੀਂ ਹੈਗਾ। ਉਹਨਾਂ ਧਰਮ ਲਾਣ, ਅਸੀਂ ਰੋਕਿਆ ਨਹੀਂ ਉਹਨੂੰ। ਲੇਕਿਨ ਸਾਡੇ ਬੱਚੇ ਨੂੰ ਜਿਸ ਤਰੀਕੇ ਨਾਲ ਮਾਰਿਆ ਵਾ, ਅਸੀਂ ਉਹਦੀ ਪੂਰੀ ਸਪੋਰਟ ਕਰਾਂਗੇ, ਡਟ ਕੇ ਸਪੋਰਟ ਕਰਾਂਗੇ।
ਕੀ ਇਸ ਬਾਰੇ ਕਾਰਵਾਈ ਦੇ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ? ਅਗਿਆਤ ਆਰੋਪੀਆਂ ਤੇ ਪਰਚਾ ਦਰਜ ਹੋਇਆ।
ਕਾਰਵਾਈ ਹੱਲੇ ਗਲਤ ਹੋ ਰਹੀ ਹੈ, ਕਾਰਵਾਈ ਠੀਕ ਨਹੀਂ ਹੋ ਰਹੀ। ਸਵੇਰੇ ਮੇਰੀ ਡੀਜੀਪੀ ਸਾਹਿਬ ਨਾਲ ਗੱਲ ਹੋਈ ਹੈ। ਮੇਰੀ ਇੱਕੋ ਮੰਗ ਹੈਗੀ ਹੈ ਵੀ ਜਿਹੜੇ ਬੰਦਿਆਂ ਨੇ ਉਸ ਬੱਚੇ ਨੂੰ ਕੁੱਟਿਆ ਵਾ, ਤੁਹਾਡੇ ਕੋਲ ਕਲਿੱਪਾਂ ਹੈਗੀਆਂ ਵਾ, ਤੁਹਾਡੇ ਕੋਲ ਕਲਿੱਪਾਂ ਸਾਰੇ ਕੋਲ ਹੈਗੀਆਂ ਵਾ, ਅਸੀਂ ਕਿਸੇ ਨੂੰ ਨਜਾਇਜ਼ ਨਹੀਂ ਫਸਾਉਣਾ ਚਾਹੁੰਦੇ। ਜਿਹੜੇ ਬੰਦੇ ਕਲਪ੍ਰਿਟ ਹੈਗੇ ਆ, they should be arrested. ਬਸ ਇਹ ਇੱਕੋ ਗੱਲ ਹੈਗੀ।
ਪੁਲਿਸ ਦਾ ਕੀ ਕਹਿਣਾ ਹੈ?
ਪੁਲਿਸ ਨਾਲ ਅਸੀਂ ਹੁਣ ਗੱਲ ਕਰਾਂਗੇ। ਸਵੇਰੇ ਡੀਜੀਪੀ ਸਾਹਿਬ ਨਾਲ ਮੇਰੀ ਗੱਲ ਹੋਈ ਸੀਗੀ, ਹਰਪ੍ਰੀਤ ਜੀ ਨਾਲ, ਠੀਕ ਹੈ ਨਾ? ਮੈਡਮ ਨਾਲ ਮੇਰੀ ਕੱਲ੍ਹ ਗੱਲ ਹੋਈ ਸੀਗੀ। ਮੈਂ ਕਿਹਾ ਸਾਡਾ ਕਿਸੇ ਨਾਲ ਵਿਰੋਧ ਨਹੀਂ ਹੈ, ਅਸੀਂ ਕਿਸੇ ਨੂੰ ਨਜਾਇਜ਼ ਨਹੀਂ ਫਸਾਉਣਾ ਚਾਹੁੰਦੇ, ਲੇਕਿਨ ਜਿਹੜੇ ਬੰਦਿਆਂ ਨੇ ਕਲਿੱਪ 'ਚ ਨਜ਼ਰ ਆ ਰਹੇ ਆ ਉਹਨੂੰ ਮਾਰਦੇ ਕੁੱਟਦੇ, they should be arrested.
ਅੱਜ ਧਰਨਾ ਲਗਾਇਆ ਗਿਆ ਹੈ।
ਹੋ ਰਿਹਾ ਇੰਨੀ ਲੇਟ ਕਾਰਵਾਈ ਕਿਉਂ?
ਹਾਂਜੀ,
ਕਿਉਂਕਿ ਕੱਲ ਵੀ ਪ੍ਰੋਟੈਸਟ ਕਰਨਾ ਪਿਆ, ਅੱਜ ਫੇਰ।
ਦੇਖੋ, ਜੇ ਪੁਲਿਸ ਦੀ ਕਾਰਵਾਈ ਨਹੀਂ ਕਿ ਤਦ ਸਾਨੂੰ ਬੈਠਣਾ ਪੈ ਰਿਹਾ। ਜੇ ਪੁਲਿਸ ਕਾਰਵਾਈ ਕਰ ਦਿੰਦੀ, ਇੰਨੀ ਗਰਮੀ ਅਸੀਂ ਕੋਈ ਬੈਠੀਏ ਜੀ? ਇਹ ਇਕੱਲੇ ਇੱਕ ਸਮਾਜ ਦਾ ਕੰਮ ਨਹੀਂ ਹੈ, ਇਹ ਸਾਰੇ ਧਰਮਾਂ ਵਾਸਤੇ ਇੱਕ ਸੰਕੇਤ ਹੈ। ਪੰਜਾਬ ਦੇ ਡੀਜੀਪੀ ਸਾਹਿਬ ਜਾਗੋ, ਮਾਨ ਸਾਹਿਬ ਜਾਗੋ। ਪੰਜਾਬ ਸਾਡਾ ਇੱਕ ਬਹੁਤ ਵਧੀਆ ਸਟੇਟ ਹੈ, ਜਿਹੜੀ ਗੁਰੂਆਂ ਦੀ ਧਰਤੀ ਹੈ। ਸਾਨੂੰ ਸਾਰਿਆਂ ਨੂੰ ਸਾਨੂੰ ਸਾਰਿਆਂ ਨੂੰ ਇਸ ਚੀਜ਼ ਦੀ ਨਿਖੇਧੀ ਕਰਨੀ ਚਾਹੀਦੀ ਹੈ, in spite of any party.
ਕਾਂਗਰਸੀ ਵਿਧਾਇਕ ਨੇ
ਬੈਨਰ ਲਗਾਇਆ ਗਿਆ, ਬੰਗਲਾਦੇਸ਼ ਵਰਗੇ ਹਾਲਾਤ ਨਹੀਂ ਹੋਣ ਦੇਵਾਂਗੇ।
ਭੰਡਾਰੀ ਸਾਹਿਬ, जो जो एफ आई आर दर्ज की गई है, उसे लेकर आप संतुष्ट नहीं हुए?
ਨਹੀਂ, ਮੈਂ ਸੰਤੁਸ਼ਟ ਨਹੀਂ ਹਾਂ।
ਕਾਂਗਰਸੀ ਵਿਧਾਇਕ ਕਹਿੰਦੇ ਨੇ।